Punjab ਦਾ ਮਰਹੂਮ ਗਾਇਕ ਸਿੱਧੂ ਮੂਸੇਵਾਲਾ, ਜੋ ਇਸ ਜਹਾਨ ਦੇ ਵਿੱਚ ਭਾਵੇਂ ਅੱਜ ਨਹੀਂ ਰਿਹਾ, ਪਰ ਉਸਦੇ ਪਰਿਵਾਰ ਵਿੱਚ, ਉਸਦੀ ਹਵੇਲੀ ਵਿੱਚ ਇੱਕ ਵਾਰ ਫਿਰ ਤੋਂ ਰੌਣਕਾਂ ਲੱਗਣ ਜਾ ਰਹੀਆਂ ਨੇ। ਦਰਸ਼ਕਾਂ ਨੂੰ ਦੱਸ ਦਈਏ ਕਿ ਸਿੱਧੂ ਮੂਸੇਵਾਲਾ ਦੀ ਮਾਤਾ ਚਰਨ ਕੌਰ ਬੱਚੇ ਨੂੰ ਜਨਮ ਦੇਣ ਜਾ ਰਹੇ ਨੇ, ਜੋ ਕਿ ਖਬਰਾਂ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਰਹੀਆਂ ਨੇ। ਹਾਲਾਂਕਿ ਇਸ ਦੀ ਪੁਸ਼ਟੀ ਵੀ ਹੋਈ ਹੈ, ਕਿਸ ਵੱਲੋਂ ਕੀਤੀ ਗਈ ਹੈ ਤੁਹਾਨੂੰ ਦੱਸਦੇ ਹਾਂ। ਫਿਲਹਾਲ ਦਰਸ਼ਕਾਂ ਨੂੰ ਦੱਸ ਦਈਏ ਕਿ ਉਹ ਹਵੇਲੀ ਪਿੰਡ ਮੂਸੇ ਦੇ ਵਿੱਚ, ਜਿੱਥੇ ਸ਼ੁਭਦੀਪ ਸਿੰਘ ਸਿੱਧੂ ਮੂਸੇਵਾਲਾ ਕਦੇ ਖੇਡਦਾ ਸੀ, ਕਦੇ ਆਪਣਾ ਸਮਾਂ ਬਿਤਾਉਂਦਾ ਸੀ, ਪਰ ਉਸ ਨੂੰ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਅਤੇ ਉਸ ਤੋਂ ਬਾਅਦ ਹੁਣ ਇੱਕ ਵਾਰ ਫਿਰ ਤੋਂ ਉਸੇ ਪਰਿਵਾਰ ਦੇ ਵਿੱਚ ਖੁਸ਼ੀਆਂ ਆਉਣ ਜਾ ਰਹੀਆਂ ਨੇ, ਰੌਣਕਾਂ ਲੱਗਣਗੀਆਂ ਹਵੇਲੀ ਦੇ ਵਿੱਚ। ਮਾਤਾ ਚਰਨ ਕੌਰ ਇੱਕ ਬੱਚੇ ਨੂੰ ਜਨਮ ਦੇਣ ਜਾ ਰਹੇ ਨੇ ਮਾਰਚ ਮਹੀਨੇ ਦੇ ਵਿੱਚ, ਯਾਨੀ ਕਿ ਪਰਿਵਾਰ ਵਿੱਚ ਹੁਣ ਕੁਝ ਹੀ ਮਹੀਨਿਆਂ ਦੇ ਵਿੱਚ ਖੁਸ਼ੀਆਂ ਆਉਣ ਜਾ ਰਹੀਆਂ ਨੇ। ਦਰਸ਼ਕਾਂ ਨੂੰ ਜਾਣਕਾਰੀ ਦੇ ਦਈਏ ਕਿ ਸਿੱਧੂ ਮੂਸੇਵਾਲਾ ਦੇ ਪਿਤਾ ਬਲਕੌਰ ਸਿੰਘ ਜਾਂ ਮਾਤਾ ਚਰਨ ਕੌਰ ਵੱਲੋਂ ਇਸ ਦੀ ਕੋਈ ਪੁਸ਼ਟੀ ਨਹੀਂ ਕੀਤੀ ਗਈ, ਬਲਕਿ ਉਹਨਾਂ ਦੇ ਤਾਇਆ ਜੀ, ਸ਼ੁਭਦੀਪ ਸਿੰਘ ਸਿੱਧੂ ਦੇ ਤਾਇਆ ਜੀ ਚਮਕੌਰ ਸਿੰਘ ਸਿੱਧੂ ਨੇ ਪੁਸ਼ਟੀ ਕਰਦਿਆਂ ਕਿਹਾ ਹੈ ਕਿ ਉਹ ਪਰਮਾਤਮਾ ਦਾ ਸ਼ੁਕਰਗੁਜ਼ਾਰ ਨੇ ਕਿ ਉਹਨਾਂ ਦੇ ਵਿਹੜੇ ਦੇ ਵਿੱਚ ਨਵਾਂ ਜੀ ਆ ਰਿਹਾ ਹੈ। ਯਾਨੀ ਕਿ ਮਾਰਚ ਮਹੀਨੇ ਵਿੱਚ ਮਾਤਾ ਚਰਨ ਕੌਰ ਨੇ ਜਿਹੜੇ ਉਹ ਫਿਰ ਮਾਂ ਬਣਨ ਜਾ ਰਹੇ ਨੇ। ਸਿੱਧੂ ਮੂਸੇਵਾਲਾ ਜਿਹੜਾ ਕਿ ਮਰਹੂਮ ਗਾਇਕ ਸੀ, 2022 29 ਮਈ ਨੂੰ ਗੋਲੀਆਂ ਮਾਰ ਕੇ ਪਿੰਡ ਜਵਾਹਰਕੇ ਜ਼ਿਲ੍ਹਾ ਮਾਨਸਾ ਦੇ ਵਿੱਚ ਉਸ ਦਾ ਕਤਲ ਕਰ ਦਿੱਤਾ ਜਾਂਦਾ ਤੇ ਉਸ ਤੋਂ ਬਾਅਦ ਜਿਹੜੀ ਜ਼ਿੰਮੇਵਾਰੀ ਆ ਉਹ ਲਾਰੈਂਸ ਬਿਸ਼ਨੋਈ ਗਰੁੱਪ ਵੱਲੋਂ ਲਈ ਜਾਂਦੀ ਹੈ ਕਿ ਇਹ ਕਤਲ ਦੀ ਜ਼ਿੰਮੇਵਾਰੀ ਅਸੀਂ ਲੈਂਦੇ ਹਾਂ, ਅਸੀਂ ਕਤਲ ਕਰਵਾਇਆ ਮੂਸੇਵਾਲੇ ਦਾ। ਉਸ ਤੋਂ ਬਾਅਦ ਗੱਲ ਕੀਤੀ ਜਾਵੇ ਤਾਂ ਇਸ ਪੂਰੇ ਮਾਮਲੇ ਵਿੱਚ SIT ਬਣਦੀਆਂ ਨੇ, ਜਾਂਚ ਹੁੰਦੀ ਆ, ਪਰ ਹੁਣ ਤੱਕ ਪਰਿਵਾਰ ਇਹੀ ਗੱਲ ਕਹਿੰਦਾ ਆ ਰਿਹਾ ਕਿ ਸਾਨੂੰ ਸਾਡੇ ਪੁੱਤਰ ਦਾ ਇਨਸਾਫ ਨਹੀਂ ਮਿਲਿਆ ਹੈ। ਤਾਂ ਅਜਿਹੀ ਔਖੀ ਘੜੀ ਦੇ ਵਿੱਚ ਕਿਤੇ ਨਾ ਕਿਤੇ ਪਰਿਵਾਰ ਵਾਸਤੇ, ਇੱਕ ਮਾਤਾ ਪਿਤਾ ਵਾਸਤੇ ਬਿਨਾਂ ਔਲਾਦ ਤੋਂ ਸਮਾਂ ਕੱਟਣਾ ਬਹੁਤ ਮੁਸ਼ਕਲ ਹੋ ਜਾਂਦਾ ਹੈ। ਜਿਹੜੇ ਬੱਚੇ ਨੂੰ ਪਾਲਿਆ ਹੋਵੇ, ਵੱਡਾ ਕੀਤਾ ਹੋਵੇ, ਤਾਂ ਵਿਆਹ ਤੋਂ ਪਹਿਲਾਂ ਹੀ ਉਹ ਉਹਨਾਂ ਨੂੰ ਛੱਡ ਕੇ ਚਲਾ ਜਾਵੇ ਤਾਂ ਮਾਂ-ਬਾਪ ਦੇ ਉੱਤੇ ਕੀ ਬੀਤਦੀ ਹੈ, ਇਹ ਸ਼ਾਇਦ ਹੋਰ ਕੋਈ ਨਹੀਂ ਜਾਣ ਸਕਦਾ। ਜਿਸ ਤਰੀਕੇ ਨਾਲ ਇੱਕ ਪੰਜਾਬ ਦੇ ਮਰਹੂਮ ਗੀਤਕਾਰ, ਪੰਜਾਬ ਦੇ ਇੱਕ ਵੱਡੇ ਗੀਤਕਾਰ ਵੱਲੋਂ ਵੀ ਇੱਕ ਗੀਤ ਗਾਇਆ ਗਿਆ ਸੀ ਕਿ ਪੁੱਤਰਾਂ ਦੇ ਬਾਝ ਥਰੀਕੇ ਜੱਗ ਦੇ ਵਿੱਚ ਨਾਂ ਨਹੀਂ, ਪੁੱਤਰਾਂ ਬਿਨ ਮਾਪਿਆਂ ਉੱਤੇ ਘਰ ਦਾ ਕੋਈ ਛਾਂ ਨਹੀਂ, ਪੁੱਤਰ ਜੜ ਖਾਨਦਾਨ ਦੀ, ਪੁੱਤਾਂ ਬਿਨ ਕਾਹਦੇ ਓਏ, ਛੇਤੀ ਕਰ ਸਰਵਣ ਪੁੱਤਰਾ ਪਾਣੀ ਪਿਆ ਦੇ ਓਏ। ਇਹ ਗੀਤ ਆਪਣੇ ਆਪ ਦੇ ਵਿੱਚ ਭਾਵੁਕ ਕਰ ਦੇਣ ਵਾਲਾ ਹੈ ਕਿ ਭਾਵੇਂ ਜਿੰਨਾ ਮਰਜ਼ੀ ਕੋਈ ਵਿਅਕਤੀ ਕਵੇ, ਪਰ ਜੋ ਸੁੱਖ ਮਾਪਿਆਂ ਨੂੰ ਪੁੱਤਰਾਂ ਨੇ ਦੇਣਾ ਹੁੰਦਾ ਹੈ, ਜਿਸ ਦੀ ਉਡੀਕ ਮਾਪੇ ਕਰਦੇ ਰਹਿੰਦੇ ਨੇ ਬੁਢਾਪੇ ਵਿੱਚ ਜਾ ਕੇ, ਤਾਂ ਉਹ ਸੁੱਖ ਕੋਈ ਹੋਰ ਨਹੀਂ ਦੇ ਸਕਦਾ। ਤਾਂ ਕਿਤੇ ਨਾ ਕਿਤੇ ਉਡੀਕ ਸੀਗੀ ਇਸ ਘੜੀ ਦੀ ਤੇ ਚਰਚਾਵਾਂ ਵੀ ਇਹ ਸੀਗੀਆਂ ਕਿ ਸਿੱਧੂ ਮੂਸੇਵਾਲੇ ਦੇ ਕਤਲ ਤੋਂ ਬਾਅਦ ਉਹਨਾਂ ਦੇ ਪਰਿਵਾਰ ਦੇ ਵਿੱਚ ਕੋਈ ਰੌਣਕ ਨਹੀਂ ਰਹੀ, ਉਹਨਾਂ ਦੇ ਮਾਂ-ਬਾਪ ਦਾ ਅੱਗੇ ਸਹਾਰਾ ਕੌਣ ਬਣੇਗਾ। ਪਰ ਹੁਣ ਕਿਤੇ ਨਾ ਕਿਤੇ ਇਸ ਦੇ ਵਿਚਾਲੇ ਖੁਸ਼ੀਆਂ ਦੀਆਂ ਘੜੀਆਂ ਕਹਿ ਸਕਦੇ ਹਾਂ ਕਿ ਆਉਣ ਵਾਲੀਆਂ ਨੇ। ਪਰ ਉਹ ਹਵੇਲੀ ਆ ਜਿਹੜੀ ਪਿੰਡ ਮੂਸੇ ਦੇ ਵਿੱਚ ਜੋ ਸ਼ੁਭਦੀਪ ਸਿੰਘ ਸਿੱਧੂ ਨੇ ਆਪਣੇ ਸ਼ੌਂਕ ਨਾਲ ਤਿਆਰ ਕਰਵਾਈ, ਜਿੱਥੇ ਵੱਡੇ ਵੱਡੇ ਕਲਾਕਾਰ, ਵੱਡੇ ਵੱਡੇ ਲੇਖਕ, ਪੱਤਰਕਾਰ ਜਾਂ ਲੋਕ ਉਸ ਹਵੇਲੀ ਦੇ ਵਿੱਚ ਢੁਕਦੇ ਸੀ, ਮੂਸੇਵਾਲੇ ਨੂੰ ਮਿਲਣ ਆਉਂਦੇ ਸੀ, ਨਾਲ ਤਸਵੀਰਾਂ ਖਿਚਾਉਣ ਆਉਂਦੇ ਸੀ, ਤਾਂ ਉਸੇ ਹਵੇਲੀ ਦੇ ਵਿੱਚ ਕਹਿ ਲਈਏ ਕਿ ਸਨਾਟਾ ਛਾ ਗਿਆ ਮੂਸੇਵਾਲੇ ਦੇ ਕਤਲ ਤੋਂ ਬਾਅਦ। ਪਰ ਪਰਿਵਾਰ ਅੱਗੇ ਕੀ ਪਲਾਨ ਕਰ ਰਿਹਾ ਸੀ, ਇਸ ਦੀ ਪੁਸ਼ਟੀ ਹਾਲੇ ਤੱਕ ਨਹੀਂ ਕੀਤੀ ਗਈ ਹੈਗੀ। ਪਰ ਜੋ ਜਿਹੜੀ ਹੁਣ ਜਾਣਕਾਰੀ ਸਾਹਮਣੇ ਆਈ ਹੈ ਜਾਂ ਉਸ ਤੇ ਤਾਇਆ ਜੀ ਵੱਲੋਂ ਪੁਸ਼ਟੀ ਕੀਤੀ ਗਈ ਹੈ ਕਿ ਪਰਿਵਾਰ ਦੇ ਵਿੱਚ ਖੁਸ਼ੀਆਂ ਫਿਰ ਆਉਣ ਵਾਲੀਆਂ ਨੇ। ਮਾਰਚ ਮਹੀਨੇ ਵਿੱਚ ਮਾਤਾ ਚਰਨ ਕੌਰ ਇੱਕ ਬੱਚੇ ਨੂੰ ਜਨਮ ਦੇਣ ਜਾ ਰਹੇ ਨੇ, ਯਾਨੀ ਕਿ ਹੁਣ ਉਸ ਹਵੇਲੀ ਵਿੱਚ ਸ਼ਹਿਨਾਈਆਂ ਗੂੰਜਣਗੀਆਂ, ਰੌਣਕਾਂ ਲੱਗਣਗੀਆਂ, ਜਿਸ ਹਵੇਲੀ ਵਿੱਚ ਕਹਿ ਲਈਏ ਕਿ ਐਤਵਾਰ ਵਾਲੇ ਦਿਨ ਵੀ ਖਾਸ ਤੌਰ ਤੇ ਬਹੁਤ ਸਾਰੇ ਲੋਕ ਨੇ ਜਿਹੜੇ ਜਾਂ ਸ਼ੁਭ ਚਿੰਤਕ ਨੇ ਸਿੱਧੂ ਮੂਸੇਵਾਲਾ ਦੇ, ਉਹ ਵੀ ਪਰਿਵਾਰ ਨੂੰ ਮਿਲਣ ਵਾਸਤੇ ਆਉਂਦੇ ਸੀ। ਉਹਨਾਂ ਦੇ ਪਿਤਾ ਬਲਕੌਰ ਸਿੰਘ ਮਾਤਾ ਚਰਨ ਕੌਰ ਨੂੰ ਮਿਲਣ ਵਾਸਤੇ ਆਉਂਦੇ ਸੀ, ਉਹਨਾਂ ਦੇ ਨਾਲ ਹਮਦਰਦੀ ਪ੍ਰਗਟ ਕਰਨ ਵਾਸਤੇ ਆਉਂਦੇ ਸੀ, ਉਹਨਾਂ ਦੇ ਨਾਲ ਖੜਨ ਵਾਸਤੇ ਆਉਂਦੇ ਸੀ। ਤਾਂ ਇਸ ਦੁੱਖ ਦੀ ਘੜੀ ਵਿੱਚ ਜਿੱਥੇ ਉਹ ਸਾਥ ਦਿੰਦੇ ਰਹੇ, ਤਾਂ ਹੁਣ ਕਿਤੇ ਨਾ ਕਿਤੇ ਖੁਸ਼ੀ ਦੀ ਘੜੀ ਵੀ ਜਿਹੜੀ ਉਸੇ ਪਰਿਵਾਰ ਦੇ ਵਿੱਚ ਆਉਣ ਜਾ ਰਹੀ ਹੈ। ਹੋ ਸਕਦਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਮਾਤਾ ਜਾਂ ਉਹਨਾਂ ਦੇ ਪਿਤਾ ਇਸ ਗੱਲ ਦੀ ਪੁਸ਼ਟੀ ਕਰਨ। ਪਰ ਜੇਕਰ ਗੱਲ ਕੀਤੀ ਜਾਵੇ ਤਾਂ ਇਹ ਵੀ ਚਰਚਾਵਾਂ ਨੇ ਕਿ ਮਾਤਾ ਚਰਨ ਕੌਰ ਪਿਛਲੇ ਲੰਬੇ ਸਮੇਂ ਤੋਂ ਨਾ ਤਾਂ ਕੁਝ ਮਹੀਨਿਆਂ ਤੋਂ ਸੋਸ਼ਲ ਮੀਡੀਆ ਤੇ ਐਕਟਿਵ ਦਿਸੇ ਨੇ ਤੇ ਨਾ ਹੀ ਉਹ ਕਿਤੇ ਕੋਈ ਤਸਵੀਰ ਵਿੱਚ, ਵੀਡੀਓ ਵਿੱਚ ਸਾਹਮਣੇ ਆਏ ਨੇ। ਤਾਂ ਦੂਜੇ ਪਾਸੇ ਹੁਣ ਇਹ ਗੱਲ ਕਹੀ ਜਾ ਰਹੀ ਹੈ ਜਾਂ ਜਿੰਨੀਆਂ ਵੀ ਖਬਰਾਂ ਵਾਇਰਲ ਹੋ ਰਹੀਆਂ ਨੇ ਕਿ ਮੂਸੇਵਾਲੇ ਦੇ ਪਰਿਵਾਰ ਵਿੱਚ ਇੱਕ ਨਵਾਂ ਜੀ ਆਉਣ ਵਾਲਾ ਹੈ, ਉਹਨਾਂ ਦੇ ਮਾਤਾ ਇੱਕ ਬੱਚੇ ਨੂੰ ਜਨਮ ਦੇਣ ਵਾਲੇ ਨੇ। ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀਆਂ ਖੁਸ਼ੀਆਂ ਪਰਿਵਾਰ ਦੇ ਵਿੱਚ ਫਿਰ ਆਉਣ ਜਾ ਰਹੀਆਂ ਨੇ। ਜੁੜੇ ਰਹੋ nidarpunjabimedia ਨਾਲ। ਧੰਨਵਾਦ।